ਬੜੀ ਦੁਨੀਆ ਰੋਂਦੀ ਆ, ਗੁਰਦੁਆਰੇ ਮੰਦਰ ਮਸੀਤਾਂ ਭਰੇ ਪਏ ਰੋਣ ਵਾਲਿਆਂ ਨਾਲ। ਪਤਾ ਕਾਹਤੋਂ ਰੋਂਦੇ ਆ? ਭੁੱਖ ਰਵਾਉਂਦੀ ਜੀ। ਮੇਰੀਆਂ ਭੈਣਾਂ ਮਾਤਾਵਾਂ ਬੈਠੀਆਂ, ਛੋਟਾ ਬੱਚਾ, ਛੋਟਾ ਬੇਬੀ ਖੇਡਦਾ ਸੌਂ ਜਾਂਦਾ। ਕਦੋਂ ਰੋਂਦਾ ਏ? ਜਦੋਂ ਉਹਨੂੰ ਭੁੱਖ ਲੱਗਦੀ ਨਾ। ਜਿਵੇਂ ਜਿਵੇਂ ਫਿਰ ਆਪਾਂ ਵੱਡੇ ਹੋਏ, ਭੁੱਖਾਂ ਵੀ ਵੱਡੀਆਂ ਹੋ ਗਈਆਂ ਨਾ। ਆਹ ਪੰਕਤੀ 'ਚ ਸਾਰਾ ਰਾਜ ਛੁਪਿਆ ਵੀ ਫਿਰ ਸਕੂਲ ਦੀ ਭੁੱਖ, ਪੜ੍ਹਾਈ ਦੀ ਭੁੱਖ, ਨੌਕਰੀ ਦੀ ਭੁੱਖ, ਵਹੁਟੀ ਦੀ ਭੁੱਖ, ਬੋਲੋ ਵਾਹਿਗੁਰੂ, ਵੀ ਚੰਗਾ ਜੀਵਨ ਸਾਥੀ ਮਿਲੇ। ਫਿਰ ਜੇ ਉਹ ਮਿਲਿਆ, ਬੱਚੇ ਦੀ ਭੁੱਖ, ਬਾਹਰ ਦੀ ਭੁੱਖ, ਪੀਆ, ਬੱਲੇ ਬੱਲੇ ਬੱਲੇ। ਬੰਦੇ ਦਾ ਕੱਦ ਛੋਟਾ, ਉਮਰ ਚਾਲੀ ਕੁ ਸਾਲ ਰਹਿ ਗਈ ਤੇ ਭੁੱਖਾਂ ਵੱਡੀਆਂ ਹੀ। ਤੇ ਜਿੰਨੀ ਵੀ ਦੁਨੀਆ ਦਾਸ ਮਿਲਦਾ, ਅਸੀਂ ਵੀ ਭੁੱਖੇ ਹੀ ਹਾਂ। ਜ਼ੀਰੋ ਤੋਂ ਨਿਕਲੇ ਘਰੋਂ, ਕੱਚੀ ਛੱਤ ਚੋਂਦੀ ਸੀ, ਕੋਈ ਇਹ ਚੱਤ ਕਥਨੀ ਨਹੀਂ। ਗੁਰੂ ਸਾਹਿਬ ਦੇ ਕੋਲ ਬੈਠੇ, ਗੁਰੂ ਜੀ ਹਾਜ਼ਰ ਬੈਠੇ ਐ, ਸੱਚਾਈ ਸਮਝ ਆ ਗਈ ਹੌਲੀ ਹੌਲੀ ਵੀ ਬੰਦੇ ਨੂੰ ਰਵਾਉਂਦੀਆਂ ਭੁੱਖਾਂ ਤੇ ਲੋਕੀ ਰੋਂਦੇ ਫਿਰਦੇ ਨਾਨਕ ਦੁਖੀਆ। ਤੇ ਗੁਰੂ ਅਮਰਦਾਸ ਚਿੱਟਾ ਦਾੜਾ, ਭਰਵੱਟੇ ਚਿੱਟੇ, ਚਿੱਟੀ ਦਸਤਾਰ, ਚਿੱਟਾ ਚੋਲਾ, ਚਿੱਟਾ ਹਜੂਰੀਆ, ਗੋਇੰਦਵਾਲ ਸਾਹਿਬ ਸੰਗਤ ਵਿੱਚ ਬਿਰਾਜ ਕੇ ਉਹਨਾਂ ਦਾ ਚਿਹਰੇ ਦਾ ਨੂਰ ਨਹੀਂ ਝੱਲਿਆ ਜਾਂਦਾ। ਤੇ ਪਿਆਰ ਦੇ ਨਾਲ ਉਹਨਾਂ ਮੋਹਰ ਲਾ ਕੇ ਕਹਿਤਾ, ਸਾਚ ਨਾਮ ਆਧਾਰ ਮੇਰਾ ਜਿਨ ਨਾਮ ਜਪਿਆ ਕਰ। ਭੁੱਖਾਂ ਹੀ ਖਤਮ ਹੋ ਜਾਣਗੀਆਂ ਤੇ ਜਿਹਦੀ ਭੁੱਖ ਮੁੱਕ ਗਈ ਉਹਨੇ ਕੀ ਲੈਣਾ ਕਿਸੇ ਤੋਂ। ਹੁਣ ਕਈ ਵਿਹੰਗਮ ਆ ਜਾਂ ਕੋਈ ਨਿਹੰਗ ਸਿੰਘ ਬੇਪਰਵਾਹੀ, ਆਪਦਾ ਰਗੜਾ ਪਾਣੀ ਛਕਿਆ, ਚਿਹਰਾ ਲਾਲ, ਪੈਰੋਂ ਨੰਗੇ, ਸਭ ਤੋਂ ਜੇਬ 'ਚ ਪੰਜੀ ਨਹੀਂ ਕਿਸੇ ਗੱਲ ਦੀ, ਘਰੇ ਆਟਾ ਨਹੀਂ ਕਿਸੇ ਗੱਲ ਦਾ। ਇਹ ਬੋਲ ਨਿਹੰਗਾਂ ਸਿੰਘਾਂ ਦੇ ਪੁਰਾਤਨ, ਉਹਨਾਂ ਦੇ ਚਿਹਰੇ ਨੂਰ ਸੀ, ਕੋਈ ਪਰਵਾਹ ਨਹੀਂ। ਅਸਲ ਵਿੱਚ ਉਹ ਬੇਗਮਪੁਰੇ ਦੇ ਵਾਸੀ ਆ ਤੇ ਆਪਾਂ ਰੋਂਦੇ ਜੰਮੇ ਤੇ ਰੋਂਦੇ ਟੁਰ ਜਾਣਾ ਏ। ਤੇ ਜਿਹੜਾ ਗੁਰੂ ਦੇ ਕੋਲ ਆ ਗਿਆ ਫਿਰ ਗੁਰੂ ਕੀ ਦਿੰਦਾ? ਤੁਸੀਂ ਡਾਕਟਰ ਕੋ ਜਾਓ ਦਵਾਈ ਦਊ, ਸੁਨਿਆਰੇ ਕੋ ਜਾਓ ਸੋਨਾ ਮਿਲੂਗਾ, ਹਲਵਾਈ ਕੋ ਜਾਓਗੇ ਤੇ ਜਦੋਂ ਗੁਰਦੁਆਰੇ ਆਓਗੇ ਗੁਰੂ ਕੋਲ ਤੇ ਗੁਰੂ ਸਾਹਿਬ ਨਾਮ ਦੀ ਦਾਤ ਦੇ ਦੇਣਗੇ। ਗੁਰੂ ਕੋਲ ਨਾਮ ਹੀ ਹੈ, ਕਿਉਂਕਿ ਤਿੰਨ ਵਸਤੂ ਥਾਲ 'ਚ ਪਾਈਆਂ ਉਹਨੇ। ਪਹਿਲੀ ਕਿਹੜੀ? ਸੱਚ। ਸੱਤ ਸੱਚ ਦਾ ਪਤਾ ਲੱਗਦਾ ਗੁਰੂ ਗ੍ਰੰਥ ਸਾਹਿਬ ਕੋਲ ਆ ਕੇ ਕਿ ਮੈਂ ਕੌਣ ਆ, ਮੈਂ ਕਿੱਥੋਂ ਆਇਆ ਏ, ਕਿੰਨੇ ਟਾਈਮ ਲਈ ਆਇਆ ਤੇ ਕੀ ਲੈਣ ਆਇਆ ਏ। ਕੌੜਾ ਸੱਚ ਹੈ, ਆਪਾਂ ਸਾਰੇ ਆਏ ਆ ਨੰਗੇ, ਜਾਵਾਂਗੇ।
ਡਰ ਲੱਗਦਾ? ਬੋਲੇ ਨਾ, ਜਾਣ ਤੋਂ ਕਿਹਦਾ ਜੀ ਕਰਦਾ ਈ? ਕਹੇ ਬਾਬਾ ਤੂੰ ਤੇ ਆ ਝੋਰੀਆ ਚੁੱਕ ਕੇ ਤੁਰ ਜਾਣਾ, ਸਾਡੇ ਬਿਜ਼ਨਸ ਪਤਾ ਕਿੱਡੇ ਵੱਡੇ ਆ, ਹੈਂ, ਇੰਨਾ ਪੈਸਾ ਜਮ੍ਹਾਂ ਕਰਾਇਆ, ਇੰਨੇ ਖਿਲਾਰੇ ਆ, ਤੇ ਤੂੰ ਮਰੇ। ਆਖੋ ਸਤ। ਕਈ ਕੱਬੇ ਹੁੰਦੇ, ਬਾਬਾ ਮਰਨ ਦੀ ਗੱਲ ਨਾ ਕਰ। ਇੱਕ ਮਾਈ ਕਹਿੰਦੀ, ਮੈਂ ਕਿਹਾ ਕੀ ਹੋਇਆ? ਕਹਿੰਦੇ ਮਹਾ ਮਹਾ ਤੇ ਜ਼ਿੰਦਗੀ ਲੋਟ ਆਈ ਆ, ਤੇ ਤੁਸੀਂ ਮਰਨ ਦੀ ਗੱਲ ਕਰਦੇ ਆ। ਤੇ ਬਾਣੀ 'ਚ ਇਹ ਵੀ ਲਿਖਿਆ ਵੀ ਜਿਹੜਾ ਬਿਜ਼ਨਸ ਨੂੰ ਪਿਆਰ ਕਰਦਾ ਨਾ, ਮਾਇਆ ਨੂੰ, ਪੰਜ ਸੌ ਛੱਬੀ ਅੰਗ ਦੇ ਉੱਤੇ ਮਹਾਰਾਜ ਸਾਹਿਬ ਕਹਿੰਦੇ ਯਾਦ ਰੱਖੀ, ਜਦੋਂ ਮੌਤ ਹੋਣ ਲੱਗੀ ਜਿੱਧਰ ਨੂੰ ਤੇਰਾ ਧਿਆਨ ਹੋ ਗਿਆ ਉੱਧਰ ਨੂੰ ਜਾਵੇਂਗਾ। ਅੰਤ ਸਮੇਂ ਜੋ ਲక్ష్ਮੀ ਐਸੀ ਚਿੰਤਾ ਮੈਂ ਜੇ ਸਰਪ ਜੂਨ। ਕਹਿੰਦੇ ਜਿਹੜੇ ਬੈਂਕ ਬੈਲੈਂਸ ਨਿਗਾਹ ਰਹਿੰਦੀ ਨਾ ਇੰਨੇ ਕਰੋੜ, ਉਸ ਤਰ੍ਹਾਂ ਹੀ ਸਾਹ ਨਿਕਲ ਗਏ ਤੇ ਸੱਪ ਬਣਨਾ ਤੂੰ। ਇਹ ਮੈਂ ਨਹੀਂ ਕਹਿ ਰਿਹਾ, ਗੁਰੂ ਸਾਹਿਬ ਕਹਿ ਰਿਹਾ। ਜਿਹਦੀ ਕੋਠੀ ਬਿਜ਼ਨਸ ਵੱਡੇ ਉਹਨੂੰ ਵੀ ਮਾਰੇ ਕਹਿੰਦੇ ਇੱਧਰ ਆ ਜਾ, ਬਹਿ ਕੇ ਆਰਾਮ ਨਾਲ ਜਪਿਆ ਕਰ, ਧਿਆਨ ਨਾ ਭੜਕਾਇਆ ਕਰ। ਅੰਤ ਸਮੇਂ ਜੋ ਮੰਦਰ ਸਿਮਰੈ ਐਸੀ ਚਿੰਤਾ ਮੈਂ ਜੇ ਪ੍ਰੇਤ ਜੂਨ। ਬਾਣੀ ਗੱਲਾਂ ਕਰਨ ਦੀ ਕੁਛ ਓਹਲਾ ਹੀ ਨਹੀਂ। ਕਈ ਬੜਾ ਜਿੱਦਣਗੇ ਅੱਗਾ ਨਹੀਂ ਜੀ ਹੁੰਦਾ, ਖਾਓ ਪੀਓ ਨਜ਼ਾਰੇ ਲਓ। ਕਿਉਂ ਨਹੀਂ ਹੁੰਦਾ? ਗੁਰੂ ਸਾਹਿਬ ਲਿਖ ਕੇ ਗਏ ਸਭ ਕੁਝ ਹੁੰਦਾ। ਆਖੋ ਸਤਨਾਮ। ਆਗੈ ਬਿਮਲ ਨਦੀ ਅਗਨ ਵਿਖ ਝੇਲਾ। ਇਹ ਦਸਮ ਦੀ ਸਰਬਲੋਹ ਦੀ ਬਾਣੀ ਨਹੀਂ, ਗੁਰੂ ਗ੍ਰੰਥ ਸਾਹਿਬ ਦੀ ਆ। ਕਈ ਕਹਿਣਗੇ ਨਹੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਜੀ, ਮੰਨਦੇ ਕਿੱਥੇ ਆ, ਪੜ੍ਹਿਆ ਹੀ ਨਹੀਂ ਤੇ ਮੰਨਣਾ ਕੀ। ਆਖੋ ਸਤਨਾਮ। ਆਗੈ ਬਿਮਲ ਨਦੀ ਅਗਨ ਵਿਖ ਝੇਲਾ, ਤਿੱਥੈ ਅਵਰ ਨਾ ਕੋਈ ਜੀਉ ਅਕੇਲਾ। ਵੀ ਕਾਬੂ ਤੂੰ ਆਉਣਾ ਉੱਥੇ ਸੱਚੋ ਹੀ ਸੱਚ ਨਿਬੜੈ ਚੁਣ ਵੱਖ ਕੱਢੇ, ਥਾਉ ਨਾ ਪਾਇਨ ਕੂੜਿਆਰ ਮੂੰਹ ਕਾਲੇ। ਇਹ ਕਿਹਦੀਆਂ ਪੰਕਤੀਆਂ ਨੇ? ਗੁਰੂ ਦੀਆਂ ਨਹੀਂ। ਫੇਰ ਵੀ ਗੁਰੂ ਕੋਲ ਬਹਿ ਕੇ ਕੁਫਰ ਤੋਲੀ ਜਾਂਦੇ, ਅੱਗੇ ਕੁਛ ਨਹੀਂ ਹੁੰਦਾ। ਇਹ ਖਾਓ ਪੀਓ ਆਨੰਦ ਲਓ, ਮਾਫੀ ਦਿਓ। ਮੈਂ ਆਪਣੇ ਵਿਸ਼ੇ ਨੂੰ ਅੱਗੇ ਤੋਰਾਂ, ਘੜੀ ਤੁਰੀ ਹੈ। ਤੁਹਾਡਾ ਪ੍ਰੇਮ ਬੜਾ ਬਣਿਆ। ਗੱਲ ਚੱਲਣ ਦਈ ਸੀ ਗੁਰੂ ਤੇਗ ਬਹਾਦਰ ਨੂੰ ਜਿਹਨੇ ਸਿਮਰਿਆ ਸਭ ਥਾਈਂ ਹੋਏ। ਚਾਰ ਪੰਜ ਰੂਹਾਂ ਦਾ ਜ਼ਿਕਰ ਆਉਂਦਾ, ਜਦੋਂ ਬਾਪੂ ਦਾ ਸੀਸ ਲਹਿ ਗਿਆ ਨਾ, ਕੱਲਾ ਸੀਸ ਹੀ ਉਹਨਾਂ ਘਰਾਂ 'ਚ ਜਾ ਕੇ ਆਇਆ ਜਿਹੜੇ ਕਿਤੇ ਬਾਪੂ ਨੂੰ ਸੱਦਾ ਦੇ ਕੇ ਗਏ। ਉਹ ਬੰਦੇ ਜਿਉਂਦਿਆਂ ਮਤਬਲੀ ਐ, ਤੂੰ ਗੁਰੂ ਨਾਲ ਰਿਸ਼ਤਾ ਤੇ ਜੋੜ ਕੇ ਵੇਖ। ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ, ਓਏ ਜੀਵੰਦੇ ਵਿਛੜੇ ਹੋਏ ਮੋਇਆ ਨਾ ਜਾਹੀ। ਮਾਰੇ ਦਾ ਲੱਥਾ ਹੋਇਆ ਸੀਸ ਵੀ ਬਾਗਪਟ, ਤਰਾਵੜੀ, ਅੰਬਾਲਾ, ਨਾਭਾ ਸਾਹਿਬ, ਕੀਰਤਪੁਰ, ਉਹਨਾਂ ਉਹਨਾਂ ਪਿਆਰਿਆਂ ਦੀਆਂ ਝੁੱਗੀਆਂ ਤੇ ਕੱਚੇ ਘਰਾਂ 'ਚ ਰਾਤ ਕੱਟ ਕੇ ਆਇਆ, ਜਿਨ੍ਹਾਂ ਨੂੰ ਆਖਿਆ ਸੀ ਤੁਹਾਡੇ ਘਰ ਆਵਾਂਗੇ ਜ਼ਰੂਰ।
ਗਏ ਮਹਾਰਾਜ। ਸੋ ਆਪਾਂ ਗੱਲ ਕਰ ਰਹੇ ਸੀ ਸਿੱਖੀ ਦੀ, ਧੰਦੇ ਦੀ, ਦੇਖਾ ਦੇਖੀ ਦੀ, ਹਿਰਸ ਦੀ ਤੇ ਚੌਥੀ ਸਿਦਕ ਦੀ, ਜਿਹੜੀ ਅੱਜ ਕਿਧਰੇ ਲੱਭਦੀ ਕੋਨੀ। ਆਖੋ ਵਾਹਿਗੁਰੂ। ਮੁੜ ਕੇ ਸਫਾਈਆਂ ਦਿੰਨੇ, ਰੋਂਦੇ ਫਿਰਦੇ, ਪਹਿਲੋਂ ਵੀਡੀਓ ਪਾ ਲੈਂਦੇ ਆ ਤੇ ਇਹ ਤੇ ਇੱਕ ਸੰਤਾਲੀ ਆ, ਆਖੋ ਸਤਨਾਮ। ਅੱਜ ਕੱਲ੍ਹ ਤੇ ਤਾਈਓ ਕਹਿੰਦੇ ਨਾ, ਭੋਜਨ ਭਜਨ ਖਜ਼ਾਨਾ ਨਾਰੀ, ਚਾਰੇ ਪਰਦੇ 'ਚ ਸੀ, ਅੱਜ ਅਸੀਂ ਨੰਗੇ ਕਰ ਲਏ। ਤੇ ਹੁਣ ਪਰਸਨਲ ਗੱਲ ਵੀ ਲਾਈਫ ਦੀ ਕਰਨੀ ਆ ਤੇ ਇਹਨੂੰ ਗਲੋਂ ਲਾ ਲਿਆ ਕਰੋ, ਆਖੋ ਸਤਨਾਮ। ਉਹ ਵੇਲੋ ਕੀ ਬਣਿਆ, ਉਹ ਕਿੰਨਾ ਸਤਿਕਾਰ ਮਾਣ ਭੈਣੇ ਦਾ, ਹੁਣ ਵਿਚਾਰੀ ਰੋ ਰਹੀ, ਕਿਉਂਕਿ ਇਨਸਾਨ ਸਾਰੇ ਵੇਖੋ ਗਲਤੀ ਹਰ ਇੱਕ ਤੋਂ ਹੁੰਦੀ। ਤੁਸੀਂ ਮੈਨੂੰ ਬਖਸ਼ ਦੋਗੇ, ਭੈਣਾਂ ਬਖਸ਼ ਦੇਣਗੀਆਂ, ਗੁਰੂ ਬਖਸ਼ ਦੂਗਾ, ਆ ਮੀਡੀਆ ਨਹੀਂ ਬਖਸ਼ਦਾ। ਇਹ ਨਹੀਂ ਵੇਂਦੇ ਕਿਸੇ ਦੀ ਧੀ ਭੈਣ ਕੁਝ ਤੇ ਸਵਾਦ ਲੈਂਦੇ ਲੋਕ ਤੇ ਕਮੈਂਟਾਂ ਦੇ ਵਿੱਚ ਪੈਸੇ ਕਮਾਉਣ ਤੇ ਲੱਗੇ। ਜਿਹਨੂੰ ਕੱਖ ਨਹੀਂ ਪਤਾ ਹੁੰਦਾ ਉਹ ਵੀ ਸਿੱਖੀ ਦੀ ਡੈਫੀਨੇਸ਼ਨ ਦੇ ਦਿੰਦੇ ਆ। ਬੰਦਾ ਇਹਨੂੰ ਪੁੱਛੇ ਵੀ ਤੂੰ ਸਾਰਿਆਂ ਦਾ ਠੇਕਾ ਲਿਆ, ਮੈਂ ਨਾਂ ਨਹੀਂ ਲੈਣਾ, ਆਪੇ ਸੁਣ ਲਿਓ, ਵੀ ਮੂੰਹ ਤੇ ਤੇ ਤੇਰੇ ਕੇਸ ਨਹੀਂ ਹੈਗੇ ਤੇ ਤੂੰ ਸਾਹਮਣੇ ਬਿਠਾ ਕੇ ਬਾਣੀ ਵਾਲੇ ਦੀ ਇੰਟਰਵਿਊ ਲੈਣਾ, ਸਿੱਖੀ ਕੀ ਹੁੰਦੀ, ਨਿਤਨੇਮ ਕੀ ਹੁੰਦਾ, ਸਰੋਵਰ ਕੀ ਹੁੰਦੇ, ਪਹਿਲੋਂ ਆਪ ਤੇ ਗੁਰੂ ਵਾਲੇ ਬਣ ਜਾਓ। ਨਗੁਰੇ ਲੋਕਾਂ ਨੇ ਸਿੱਖੀ ਦੀ ਵਾਂਗ ਡੋਰ ਫੜ ਲਈ ਹੈ, ਫਿਰ ਕਹਿਣਗੇ ਨਹੀਂ ਅੰਦਰ ਸਾਫ਼ ਚਾਹੀਦਾ, ਸਰਫ ਪੀ ਕੇ ਜੰਮੇ, ਆਖੋ ਸਤਨਾਮ। ਵੀ ਗੁਰੂ ਗੋਬਿੰਦ ਸਿੰਘ ਦਸਮ ਪਿਤਾ ਨੇ ਸਰਬੰਸ ਵਾਰਤਾ, ਉਹਦਾ ਅੰਦਰ ਸਾਫ਼ ਨਹੀਂ ਹੈ। ਕਮਾਲ ਕਰਤੀ ਏ, ਬਚਨਾਂ ਕੰਨਾਂ ਨੂੰ ਹੱਥ ਲੱਗਦੇ, ਮੈਂ ਅੱਜ ਰਸ ਆਨੰਦ ਲੈਣਾ, ਮੈਂ ਉਧਰ ਨਹੀਂ ਜਾਣਾ, ਮੈਨੂੰ ਬਖਸ਼ ਲਿਓ, ਆਖੋ ਸਤਨਾਮ। ਥੋੜਾ ਜਿਹਾ ਦਿਓ ਸੀਸ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਮਸਕੀਨ ਸਾਹਿਬ ਚੇਤੇ ਆ ਜਾਂਦੇ, ਕਈ ਵਾਰੀ ਉਹ ਵੀ ਕਾਲਾ ਬੋਲ ਜਾਂਦੇ, ਕਹਿੰਦੇ ਜਦੋਂ ਕੋਲੇ ਤੇ ਪੈਰ ਆਉਂਦਾ ਚੀਕ ਨਿਕਲ ਜਾਂਦੀ, ਆਖੋ ਵਾਹਿਗੁਰੂ। ਹੁਣ ਤੇ ਕੋਲੇ ਹੀ ਵਿਛੇ ਪਏ ਆ, ਜਿੱਥੇ ਬੋਲਣ ਹਾਰੀਏ ਤਿੱਥੇ ਚੰਗੀ ਚੁੱਪ। ਸਮਾਂ ਇੱਦਾਂ ਦਾ, ਆਨੰਦ ਲਓ। ਕਿਸੇ ਦੇ ਕੋਲ ਕਿੰਨੀ ਮਾਇਆ ਦੱਸੀ ਕਦੀ ਕਿਸੇ ਨੂੰ ਨਾ, ਭਾਵੇਂ ਕਰੋੜਾਂ ਕਹੀ ਦਾ ਹੱਥ ਤੰਗ ਆ, ਆਖੋ ਵਾਹਿਗੁਰੂ। ਇੱਦਾਂ ਹੀ ਕਹਿੰਦੇ ਨੇ ਸਾਰੇ, ਭਾਵੇਂ ਬੈਂਕ 'ਚ ਵੀਹ ਪੱਚੀ ਲੱਖ ਨਾ, ਕੋਈ ਆਖੂਗਾ ਵਾਹਿਗੁਰੂ ਹਾਲ ਮੰਦਾ ਹੀ ਆ। ਇੱਕ ਸੱਜਣ ਮਿਲਿਆ, ਉਹਦੇ ਪੰਦਰਾਂ ਸੋਲਾਂ ਪੈਟਰੋਲ ਪੰਪ ਅਮਰੀਕਾ 'ਚ, ਟਰਾਲੇ ਟਰੂਲੇ ਵੀ, ਤੇ ਆਪੇ ਹੀ ਦੱਸ ਬੈਠਾ, ਆਖੋ ਸਤਨਾਮ। ਤੇ ਮੁੜ ਕੇ ਨਾ ਉਹ ਸਾਡੇ ਲਾਗੇ ਗਰੀਬ ਬੰਦਾ, ਉਹਦੀ ਛੱਤ ਡਿੱਗੀ ਤੇ ਇੱਕ ਇੱਕ ਦੀ ਬੱਚੀ ਦੀ ਫੀਸ ਦੇਣ ਵਾਲੀ, ਉਹ ਕੋਰਸ ਕਰਦੀ। ਮੈਂ ਕਿਹਾ ਭਾਊ ਆਪਾਂ ਮਦਦ ਕਰੀਏ ਥੋੜ੍ਹੀ ਜਿਹੀ, ਵੀ ਇੱਕ ਛੱਤ ਪਾਉਣੀ ਤੇ ਕੁੜੀ ਦੀ ਸਾਲ ਦੀ ਫੀਸ ਤਾਰ ਦੇ, ਬੜਾ ਪੁੰਨ ਲੱਗੂ। ਕਹਿੰਦੇ ਬਾਬਾ ਜੀ ਅਜੇ ਹੱਥ ਥੋੜ੍ਹਾ ਜਿਹਾ।
ਤੇ ਮੈਂ ਕਿਹਾ ਜੇ ਇੰਨਾ ਬਿਜ਼ਨਸ ਲੈ ਕੇ ਵੀ ਤੇਰਾ ਹੱਥ ਤੰਗ ਆ ਤੇ ਫਿਰ ਤੰਗ ਹੀ ਰਹਿਣਾ, ਤਾਂ ਨਹੀਂ ਹੋਣਾ। ਉਹ ਬਾਬਾ ਜੀ ਬਚਨ ਨਾ ਕਰੋ ਗੁਰਮੁਖੋ, ਇਹ ਸਚਾਈ ਹੈ। ਜੀਓ ਮੈਲੇ ਬਾਹਰ, ਬਾਹਰੋਂ ਵਿਖਾਵਾ ਰਹਿ ਗਿਆ, ਅੰਦਰ ਕੂੜ ਇਕੱਠਾ ਹੋ ਗਿਆ ਤੇ ਬਾਪੂ ਤੇ ਨਿਰਾ ਸੱਚ ਲੈ ਕੇ ਬੈਠਾ ਜੀ। ਇਹਨੇ ਤੇ ਪਹਿਲੇ ਜਾਮੇ 'ਚ ਸੁਲਤਾਨਪੁਰ ਲੋਧੀ ਤੋਂ ਦਾਸ ਆਇਆ, ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਆਰੰਭਤਾ ਹੋਈ। ਕਿੱਥੋਂ ਕੀਤੀ ਗੁਰੂ ਨਾਨਕ ਸਾਹਿਬ ਨੇ? ਕਬਰਸਤਾਨ 'ਚੋਂ, ਜਿੱਥੇ ਮੜੀਆਂ ਸੀ, ਮੁਰਦੇ ਫੂਕੇ ਜਾਂਦੇ, ਉੱਥੋਂ ਗੁਰੂ ਗ੍ਰੰਥ ਸਾਹਿਬ ਦੀ ਆਰੰਭਤਾ ਹੋਈ। ਨੋਟ ਕਰ ਲਿਓ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਮੂਲ ਮੰਤਰ ਮਹਾਰਾਜ ਨੇ ਉੱਥੇ ਉਚਾਰਿਆ। ਭੈਣੋ, ਬੇਬੇ ਨਾਨਕੀ ਭੈਣ ਸੀ, ਕਹਿੰਦੀ ਵੀਰਾ ਮੇਰਾ ਐਡਾ ਸੋਹਣਾ ਘਰ ਹੈ, ਤੂੰ ਇੱਥੇ ਬੈਠਾ ਏ ਮੜੀਆਂ ਦੇ ਵਿੱਚ। ਤੇ ਮਹਾਰਾਜ ਕਹਿੰਦੇ ਬੇਬੇ ਤੂੰ ਵੀ ਬਹਿ ਜਾ, ਅਸੀਂ ਸਾਰੀ ਲੋਕਾਂ ਦੁਨੀਆ ਨੂੰ ਦੱਸਣ ਆਏ ਆ ਵੀ ਇੱਥੇ ਕਿਸੇ ਦਾ ਘਰ ਘੁਰ ਨਹੀਂ, ਜੋ ਮਰਜ਼ੀ ਕਰੀ ਜਾਓ, ਅਸਲੀ ਘਰ ਸਾਰਿਆਂ ਦਾ ਕਬਰਸਤਾਨ ਹੈ। ਇੱਕ ਮਹਾਂਪੁਰਖ ਨੇ ਇੰਟਰਵਿਊ ਲਈ ਸੀ ਆਪਣੇ ਚੇਲਿਆਂ ਦੀ, ਸੰਥਿਆ ਕਰਾਈ, ਕਥਾ ਪੜ੍ਹਾਈ। ਕਹਿੰਦੇ ਪੁੱਤ ਕਿਹੜੇ ਪਿੰਡ 'ਚ ਧਰਮੀ ਬੰਦੇ, ਨਿਸ਼ਾਨੀ ਦੱਸੋ। ਤੇ ਮੇਰੇ ਵਰਗਾ ਉੱਠਿਆ, ਕਹਿੰਦਾ ਜਿੱਥੇ ਗੁਰਦੁਆਰੇ ਵੱਧ ਉੱਥੇ ਧਰਮੀ। ਕਹਿੰਦੇ ਚੱਲ ਪਾਸੇ ਹੋ ਜਾ ਤੂੰ ਵੀ। ਕਹਿੰਦੇ ਦੂਜਾ ਉੱਠਿਆ ਜੀ ਜਿੱਥੇ ਮੰਦਰ ਜ਼ਿਆਦੇ, ਚਰਚ ਜ਼ਿਆਦੀ, ਗਿਰਜਾ ਘਰ। ਉਹ ਕਹਿੰਦੇ ਪਰੇ ਹੋ ਜਾਓ। ਸਾਰੇ ਕਹਿੰਦੇ ਬਾਬਾ ਜੀ ਧਰਮੀ ਬੰਦਿਆਂ ਦਾ ਗੁਰਦੁਆਰੇ ਮੰਦਰ ਮਸੀਤਾਂ ਤੋਂ ਹੀ ਪਤਾ ਲੱਗਦਾ ਵੀ ਕਿੰਨੇ ਕੁ। ਮਹਾਂਪੁਰਖ ਕਹਿੰਦੇ ਨਹੀਂ, ਪਿੰਡ ਦੇ ਵਿੱਚ ਸ਼ਹਿਰ ਦੇ ਵਿੱਚ ਧਰਮੀ ਬੰਦੇ ਵੇਖਣੇ ਆ ਨਾ, ਤੇ ਉਹਨਾਂ ਦੇ ਗੁਰਦੁਆਰੇ ਮੰਦਰ ਮਸੀਤ ਨਹੀਂ, ਉਹਨਾਂ ਦੇ ਸ਼ਮਸ਼ਾਨ ਘਾਟ ਵੇਖ ਕੇ ਆਓ। ਕਹਿੰਦੇ ਜੀ ਇਹ ਕੀ? ਕਹਿੰਦੇ ਜਿਹਦੇ ਸ਼ਮਸ਼ਾਨ ਘਾਟ ਦੇ ਵਿੱਚ ਇੰਟਰਲੌਕ ਲੱਗੀ ਹੋਊਗੀ, ਐ ਫੁੱਲ ਬੂਟੇ ਲੱਗੇ ਹੋਣਗੇ, ਕੰਧਾਂ ਤੇ ਰੰਗ ਤੇ ਪੰਕਤੀਆਂ ਲਿਖੀਆਂ ਹੋਣਗੀਆਂ, ਕਿਉਂਕਿ ਬੰਦਾ ਧਰਮੀ ਬਣਦਾ ਹੀ ਉਦੋਂ ਜਦੋਂ ਉਹਨੂੰ ਮੌਤ ਦੀਂਹਦੀ ਆ। ਮੌਤ ਤੋਂ ਬਿਨਾਂ ਧਰਮ ਨਹੀਂ ਲਾਗੇ ਆਉਂਦਾ। ਜਿੰਨੇ ਬੰਦੇ ਨਸ਼ਾ ਵੇਚਦੇ, ਰਿਸ਼ਵਤਾਂ ਲੈਂਦੇ, ਕੁਰਸੀ ਤੇ ਬਹਿ ਕੇ ਅੱਤ ਦੇ ਮਾੜੇ ਕੰਮ ਕਰ ਗਏ, ਕਿਉਂ ਕਰ ਗਏ? ਥੋੜ੍ਹੇ ਸਮੇਂ ਲਈ ਭੁੱਲ ਗਿਆ ਵੀ ਆਪਾਂ ਇੱਥੋਂ ਚਲੇ ਜਾਣਾ। ਬੰਦਾ ਭਰਮ 'ਚ ਹੀ ਪੈ ਜਾਂਦਾ, ਹੋ ਸਕਦਾ ਆਪਾਂ ਵੀ ਵਿੱਚੇ ਆ। ਜਦੋਂ ਬੰਦਾ ਮਾਇਆ ਲਵੇਂਦਾ ਤੇ ਬੰਦਾ ਕਹਿੰਦਾ ਵੀ ਖਿੱਚ ਦਿਓ ਕੰਮ ਨੂੰ, ਵੀ ਮੈਂ ਆਪਦੇ ਪੁੱਤ ਨੂੰ ਥਾਰ ਲੈ ਕੇ ਦੇਣੀ ਆ, ਭਾਵੇਂ ਲੋਕਾਂ ਦੇ ਵੀਹ ਪੁੱਤ ਮਰ ਜਾਣ, ਮੈਂ ਚਿੱਟਾ ਵੇਚੂੰ। ਇਹੀ ਕੰਮ ਹੋਇਆ ਨਾ, ਮਾਇਆ ਧਾਰੀ ਅੱਤ ਅੰਨਾ ਬੋਲਾ। ਇੱਕ ਤੇ ਉਹਨੂੰ ਦੀਦਾ ਨਹੀਂ ਤੇ ਇੱਕ ਸੁਣਦੀ ਨਹੀਂ ਕਥਾ, ਬਿਲਕੁਲ ਨਹੀਂ ਸੁਣਦੇ ਉਹ ਲੋਕ, ਕੰਨਾਂ 'ਚ ਰੂੰ ਹੈ। ਕਿਉਂਕਿ ਜਦੋਂ ਸੁਣਿਆ ਨਾ, ਮੈਨੂੰ ਸਾਖੀ ਯਾਦ ਆਉਂਦੀ, ਸ਼ਾਇਦ ਅੰਮ੍ਰਿਤ ਰਸ ਪੋਥੀ 'ਚ ਸੀ ਵੀ ਕਿਸੇ ਬੱਚੇ ਬੱਚਾ ਕੋਈ ਚੋਰੀ ਕਰਨ ਲਾਤਾ ਮਾਂ ਨੇ, ਉਹਦਾ ਪਤੀ ਵੀ ਚੋਰ ਸੀ ਤੇ ਉਹਦਾ ਸਹੁਰਾ ਵੀ, ਉਹਨਾਂ ਦਾ ਪੇਸ਼ਾਵਰ ਚੋਰੀ ਕਰਨਾ ਸੀ। ਤੇ ਉਹਨੇ ਆਪਣੇ ਬੱਚੇ ਨੂੰ ਸਿੱਖਿਆ ਕੀ ਦਿੱਤੀ, ਪੁੱਤ ਜ਼ਿੰਦਗੀ ਦੇ ਵਿੱਚ ਨਾ ਕਦੇ ਤੂੰ ਮੰਦਰ ਦੇ ਲਾਗਿਓਂ ਲੰਘਣਾ ਤੇ ਨਾ ਸਕੂਲ ਦੇ ਲਾਗਿਓਂ। ਇਹ ਮੇਰਾ ਜ਼ਿੰਦਗੀ 'ਚ ਨੋਟ ਕਰ ਲਈ, ਕਿਉਂਕਿ ਕਈ ਵਾਰੀ ਬੰਦਾ ਮਾਇਆ ਕਰਕੇ ਆਪਣੇ ਬੱਚਿਆਂ ਨੂੰ ਵੀ ਖੂਹ 'ਚ ਪਾ ਦਿੰਦਾ।
ਗੁੱਸਾ ਨਾ ਕਰਿਓ ਪਲੀਜ਼। ਮੇਰਾ ਬੜਿਆਂ ਨਾਲ ਪਿਆਰ, ਵੱਡੇ ਵੱਡੇ ਅਫਸਰਾਂ ਨਾਲ, ਵੱਡੇ ਵੱਡੇ ਡਾਕਟਰਾਂ ਨਾਲ ਜਾਂਦੇ ਰਹੀਦਾ ਆਪਣਾ ਉਹਨਾਂ ਦੇ ਘਰ 'ਚ ਪਰਿਵਾਰ ਨਾਲ। ਤੇ ਭੈਣਾਂ ਨੂੰ ਮੈਂ ਕਹਿੰਦਾ ਹੁੰਦਾ ਵੀ ਜਿੰਨਿਆਂ ਦੇ ਘਰ ਦੇ ਅਫਸਰ ਨੇ, ਤੁਹਾਡੀ ਜ਼ਿੰਮੇਵਾਰੀ ਆਪਣੇ ਪਤੀ ਨੂੰ ਹੱਥ ਜੋੜ ਦਿਓ ਵੀ ਮੇਰੇ ਘਰੇ ਜ਼ਹਿਰ ਲੈ ਕੇ ਨਾ ਆਵੇ। ਮੈਂ ਆਪਣੀ ਧੀ ਪੁੱਤ ਨੂੰ ਜ਼ਹਿਰ ਨਹੀਂ ਖਵਾਉਣਾ। ਆਦ ਸੱਚ ਹੈ ਭੀ ਸੱਚ। ਉਹਨੇ ਕਿਹਾ, ਪੁੱਤ ਜਿੱਥੇ ਸਕੂਲ ਤੇ ਗੁਰਦੁਆਰਾ ਹੋਵੇ ਉੱਥੇ ਤੂੰ ਨਹੀਂ ਲੰਘਣਾ। ਇੱਕ ਦਿਨ ਪੁਲਿਸ ਪਈ, ਚੋਰੀ ਹੋਈ ਤੇ ਭੱਜਾ ਜਾਂਦਾ ਨਾ ਸਕੂਲ 'ਚ ਵੜ ਗਿਆ। ਬੱਚੇ ਬੈਠੇ ਸੀ, ਵਿੱਚ ਲਾਈਨ ਦੇ ਬਹਿ ਗਿਆ ਤੇ ਟੀਚਰ ਕਹਿ ਰਿਹਾ ਸੀ ਵੀ ਦੇਵੀ ਦੇਵਤਿਆਂ ਦੇ ਪਰਛਾਵੇਂ ਨਹੀਂ ਹੁੰਦੇ, ਸਾਖੀ ਆ। ਉਹਨੇ ਸੁਣ ਲਿਆ। ਜਦੋਂ ਬਾਅਦ ਦੇ ਵਿੱਚ ਪਕੜਿਆ ਗਿਆ, ਉਹਨੂੰ ਜੇਲ੍ਹ ਹੋਈ, ਬੜਾ ਕੁੱਟਿਆ ਗਿਆ ਰੀਝ ਦੇ ਨਾਲ, ਪਰ ਉਹ ਮੰਨਿਆ ਨਹੀਂ। ਆਖੋ ਸਤਨਾਮ ਸ੍ਰੀ। ਉਹ ਮੰਨਿਆ ਨਹੀਂ। ਫਿਰ ਉਹਨਾਂ ਨੇ ਵੇਖਿਆ ਵੀ ਕਈ ਵਾਰੀ ਬੰਦਾ ਧਾਰਮਿਕ ਪੱਖ ਤੋਂ ਸਹੁੰ ਖਵਾਉਂਦੇ ਉੱਥੇ ਅਦਾਲਤ ਵਿੱਚ ਵੀ, ਵੀ ਜੋ ਕਹੂੰਗਾ ਸੱਚ ਕਹੂੰਗਾ, ਸੱਚ ਕੇ ਇਲਾਵਾ ਕੁਝ ਨਹੀਂ ਕਹੂੰਗਾ। ਉਹਨਾਂ ਨੇ ਵੇਖਿਆ ਵੀ ਇਹਦਾ ਪਿਛੋਕੜ ਵੇਖੋ, ਕਹਿੰਦੇ ਬੇਟਾ ਤੁਸੀਂ ਮੰਨਦੇ ਕਿਹਨੂੰ? ਕਹਿੰਦੇ ਮਾਤਾ ਨੂੰ। ਉਹਨਾਂ ਵੇਖਿਆ ਵੀ ਕੁੱਟਣਾ ਨਹੀਂ, ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ, ਸਦਾ ਸ਼ੌਂਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ। ਉਹਨਾਂ ਵੇਖਿਆ ਡਾਂਗ ਵੀ ਫੇਰ ਲਈ ਆ, ਲਾਲਚ ਵੀ ਦੇ ਕੇ ਵੇਖ ਲਿਆ ਵਾ, ਤੇ ਸ਼ੌਂਕ ਪਿਸ਼ਾਵਰ ਚੋਰੀ ਦਾ, ਤੇ ਇੱਕ ਕੰਮ ਰਹਿ ਗਿਆ ਵੀ ਜਿਹੜੇ ਧਰਮ ਨੂੰ ਇਹ ਬੰਦਾ ਮੰਨਦਾ ਨਾ ਉਹਦਾ ਛਲਾਵਾ ਦਿਓ। ਉਹਨਾਂ ਨੇ ਫਿਰ ਇੱਕ ਮਾਤਾ ਤਿਆਰ ਕੀਤੀ, ਭੈਣ ਨੂੰ ਕੱਪੜੇ ਪਵਾਏ, ਇੱਕ ਉੱਥੋਂ ਚਿੜੀਆ ਘਰ ਚੋਂ ਸ਼ੇਰ ਲਿਆਂਦਾ ਤੇ ਰਾਤ ਅੱਧੀ ਨੂੰ ਉਹ ਜੇਲ੍ਹ ਦੇ ਕੈਦਖਾਨੇ ਚੋਂ ਭੇਜ ਦਿੱਤਾ ਉਹਨੂੰ ਪੂਰੀ ਤਿਆਰੀ ਕਰਕੇ। ਤੇ ਉਹ ਕਹਿੰਦੀ, ਪੁੱਤਰ ਮੈਂ ਮਾਂ ਏ ਸ਼ਕਤੀਆਂ ਵਾਲੀ, ਤੇਰੀ ਮਾਂ ਮੰਨਦੀ ਤੂੰ, ਅੱਜ ਮੈਂ ਤੈਨੂੰ ਲੈਣ ਆਈ ਆ, ਮੈਨੂੰ ਸੱਚ ਦੱਸੀ ਚੋਰੀ ਕੀਤੀ ਕਿ ਨਹੀਂ? ਮਨ ਦਰਵ ਗਿਆ। ਪੁਲਿਸ ਨੇ ਜ਼ੋਰ ਲਾ ਲਿਆ, ਕਹਿੰਦਾ ਮਾਰ ਦਿਓ, ਮੈਂ ਚੋਰੀ ਨਹੀਂ ਕੀਤੀ। ਜਦੋਂ ਉਹ ਚੀਜ਼ ਸਾਹਮਣੇ ਆਈ ਤੇ ਅੱਗੇ ਹੋ ਕੇ ਦੱਸਣ ਲੱਗਾ ਤੇ ਨਿਗਾਹ ਪੈ ਗਈ, ਉਹਦਾ ਪਰਛਾਵਾਂ ਸੀ। ਸਿਰਫ ਸਮਝਾਉਣ ਲਈ ਆ ਸਾਖੀ ਵੀ ਇੱਕ ਮਿੰਟ ਸੰਗਤ ਵਿੱਚ ਬਹਿਣ ਵਾਲਾ ਜਾਂ ਸਕੂਲੇ ਜਾਣ ਵਾਲਾ ਕਿੱਡਾ ਵੱਡਾ ਗਿਆਨ ਲੈ ਗਿਆ। ਜਦੋਂ ਸੱਚ ਦੱਸਣ ਲੱਗਾ ਤੇ ਪਰਛਾਵਾਂ ਵੇਖ ਕੇ ਸਾਰੀ ਅੰਦਰ ਦੀ ਐਂਟਰੀ ਚਲੇਗੀ ਵੀ ਉੱਥੇ ਉਹ ਟੀਚਰ ਪੜ੍ਹਾ ਰਹੇ ਸੀ ਵੀ ਦੇਵੀ ਦੇਵਤਿਆਂ ਦਾ ਪਰਛਾਵਾਂ, ਕਿਉਂਕਿ ਸਰੀਰ ਨਹੀਂ ਨਾ ਹੁੰਦਾ ਉਹਨਾਂ ਦਾ ਸਰਗੁਣ, ਵੀ ਪਰਛਾਵਾਂ ਨਹੀਂ ਹੁੰਦਾ ਤੇ ਹੋ ਨਾ ਸਕੇ ਕੋਈ ਰਾਜਨੀਤੀ ਕੋਈ ਚਾਲ ਹੈ। ਮੂੰਹ 'ਚੋਂ ਆਏ ਸ਼ਬਦ ਵਾਪਸ ਚਲੇ ਗਏ, ਕਹਿੰਦਾ ਮੈਂ ਨਹੀਂ ਕੀਤੀ ਚੋਰੀ।
ਹੁਣ ਪੁਲਿਸ ਵਾਲਿਆਂ ਕੋਲ ਕਈ ਰਾਹ ਸੀ, ਉਹਨਾਂ ਕਿਹਾ ਵੀ ਇਹ ਸੱਚਾ, ਕੁੱਟ ਵੀ ਫੇਰ ਲਈ ਧਾਰਮਿਕ ਪੱਖ ਤੋਂ ਵੀ ਇਹਨੂੰ ਬਾਇੱਜ਼ਤ ਬਰੀ ਕੀਤਾ ਜਾਵੇ। ਜਦੋਂ ਬਰੀ ਕਰਤਾ ਤੇ ਸਿੱਧਾ ਆਪਣੀ ਮਾਂ ਕੋਲੇ ਗਿਆ, ਕਹਿੰਦੇ ਮਾਂ ਵੈਸੇ ਤੇ ਲੋਕਾਂ ਦੀਆਂ ਮਾਵਾਂ ਆਪਣੇ ਬੱਚਿਆਂ ਦੀ ਸੁੱਖ ਮੰਗਦੀਆਂ ਏ, ਪਰ ਮੈਨੂੰ ਸੱਚ ਦੱਸੀ ਤੂੰ ਮੇਰੀ ਜ਼ਿੰਦਗੀ ਦੇ ਨਾਲ ਕਿੱਡਾ ਵੱਡਾ ਧੋਖਾ ਕੀਤਾ। ਤੂੰ ਮੈਨੂੰ ਪਹਿਲੇ ਦਿਨ ਤੋਂ ਆਖਿਆ ਸੀ ਪੁੱਤ ਜਿੱਥੇ ਗੁਰਦੁਆਰਾ ਮੰਦਰ ਤੇ ਸਕੂਲ ਹੋਵੇ ਤੂੰ ਬਿਲਕੁਲ ਉੱਥੇ ਨਹੀਂ ਜਾਣਾ। ਮੈਂ ਭੱਜਾ ਜਾਂਦਾ ਪੰਜ ਕੁ ਮਿੰਟ ਗਿਆ, ਅੱਜ ਮੈਨੂੰ ਫਾਂਸੀ ਦੀ ਸਜ਼ਾ ਹੋਣੀ ਸੀ ਚੋਰੀ ਦੇ ਇਲਜ਼ਾਮ 'ਚ, ਪਰ ਪੰਜ ਮਿੰਟਾਂ ਦੀ ਸੰਗਤ ਨੇ ਅੱਜ ਮੈਨੂੰ ਬਾਇੱਜ਼ਤ ਬਰੀ ਕਰਤਾ। ਭੁੱਬਾਂ ਮਾਰ ਕੇ ਮਾਂ ਨੇ ਫਿਰ ਸੱਚ ਕਬੂਲਿਆ, ਕਹਿੰਦੀ ਪੁੱਤ ਸੱਚ ਦੱਸਾਂ ਤੇਰੇ ਵੱਡੇ ਚੋਰੀਆਂ ਕਰਦੇ ਆਏ, ਤੇਰਾ ਪਿਓ ਮਰ ਗਿਆ, ਮੈਂ ਸੋਚਿਆ ਜੇ ਤੂੰ ਚੋਰੀ ਨਾ ਕੀਤੀ ਘਰ ਦਾ ਗੁਜ਼ਾਰਾ ਨਹੀਂ ਚੱਲਣਾ। ਕਈ ਵਾਰੀ ਆ ਵੀ ਚੱਕਰ ਪੈ ਜਾਂਦਾ ਜੀ, ਪੌੜੀ ਦਰ ਪੌੜੀ ਚੜ੍ਹ ਜਾਂਦੇ, ਆਖੋ ਸਤਨਾਮ। ਪੁੱਤ ਮੈਂ ਲਾਲਚ ਵਿੱਚ ਆ ਕੇ ਆਪਣੇ ਪੁੱਤ ਨੂੰ ਗਲਤ ਰਸਤੇ ਤੋਰਤਾ, ਕਈਆਂ ਨਾਲ ਇਦਾਂ ਹੋਇਆ, ਆਖੋ ਸਤਨਾਮ ਸ੍ਰੀ।